ਸਿਡਨੀ ਵਿਖੇ 37ਵੀਂ Sikh Games 18, 19 ਤੇ 20 ਅਪ੍ਰੈਲ ਨੂੰ ਹੋ ਰਹੀਆਂ ਹਨ। ਸਿੱਖ ਗੇਮ ਵਿੱਚ ਭਾਗ ਲੈਣ ਵਾਲੀਆਂ ਟੀਮਾਂ, ਇੱਥੇ ਕਿਹੜੇ ਕਿਹੜੇ ਪ੍ਰੋਗਰਾਮ ਰਹੇ ਹਨ, ਇਸ ਤੋਂ ਇਲਾਵਾ ਕਿਹੜੇ ਕਿਹੜੇ ਸਟਾਲ, ਇਹ ਸਾਰਾ ਬਰੀਫ ਕਰਨ ਵਾਸਤੇ ਅੱਜ ਪ੍ਰੈਸ ਕਾਨਫਰੰਸ ਬੁਲਾਈ ਗਈ। ਆਓ ਤੁਹਾਨੂੰ ਇਸ ਪ੍ਰੈਸ ਕਾਨਫਰੰਸ ਦੀਆਂ ਕੁਝ ਝਲਕੀਆਂ ਦਿਖਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ 37ਵੀਆਂ ਸਾਲਾਨਾ ਸਿੱਖ ਖੇਡਾਂ ਵਿੱਚ ਆਸਟ੍ਰੇਲੀਆ ਭਰ ਤੋਂ ਆਉਣ ਵਾਲੀ, ਦੁਨੀਆ ਭਰ ਤੋਂ ਆਉਣ ਵਾਲੀ ਜਿਹੜੀ ਖੇਡਾਂ ਦੇ ਰੂਪ ਵਿੱਚ ਸਿੱਖ ਸੰਗਤ ਹੈ, ਉਸ ਨੂੰ 37ਵੀਆਂ ਸਾਲਾਨਾ ਸਿੱਖ ਖੇਡਾਂ 'ਚ ਪ੍ਰਬੰਧਕ ਕਮੇਟੀ ਵੱਲੋਂ ਆਉਣ ਦਾ ਹਾਰਦਿਕ ਸੱਦਾ ਦਿੱਤਾ ਜਾਂਦਾ ਹੈ। ਔਰ ਅੱਜ ਸਾਡੇ ਪਾਸ ਇਹਨਾਂ ਖੇਡਾਂ ਦੀ ਵਿਸਥਾਰ 'ਚ ਜਾਣਕਾਰੀ ਲੈਣ ਵਾਸਤੇ ਜਿਹੜੇ ਐਨਜ਼ੈਕ ਹੈ, Australian National Sikh Sports and Cultural Council ਦੇ ਜਿਹੜੇ ਅਹੁਦੇਦਾਰ ਨੇ, ਉਹ ਆਸਟ੍ਰੇਲੀਆ ਦੇ ਵੱਖ-ਵੱਖ ਸ਼ਹਿਰਾਂ ਤੋਂ ਇਹ ਨਿਰੀਖਣ, ਮੁਆਇਨਾ, ਇੰਸਪੈਕਸ਼ਨ, ਆਬਜ਼ਰਵੇਸ਼ਨ ਵਾਸਤੇ ਜਿਹੜੀ ਕਮੇਟੀ ਦੇ ਆਏ ਨੇ। ਔਰ ਅਸੀਂ ਉਹਨਾਂ ਨੂੰ ਘੁੰਮ ਘੁਮਾ ਕੇ ਕੁਝ ਕੁ ਥਾਵਾਂ ਵਿਖਾਈਆਂ ਨੇ ਔਰ ਜਿਹੜੇ ਪ੍ਰਬੰਧ ਨੇ ਉਹ ਵਿਖਾਏ ਨੇ। ਔਰ ਅੱਜ ਦੀ ਜਿਹੜੀ ਇਹ ਸਾਡੀ ਮੀਟਿੰਗ ਹੈ, ਖਾਸ ਕਰਕੇ ਵਿਸ਼ੇਸ਼ ਤੌਰ ਤੇ ਜਿਹੜਾ ਸਾਡਾ ਸਥਾਨਕ ਮੀਡੀਆ ਹੈ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਆਉਣ। ਅਸੀਂ ਧੰਨਵਾਦੀ ਹਾਂ ਜਿਹੜੇ ਸਾਡੇ ਵੀਰ ਭੈਣਾਂ ਸਾਰੇ ਆਏ ਨੇ। ਔਰ ਆਉਣ ਵਾਲੇ ਦਿਨਾਂ ਵਿੱਚ ਅਸੀਂ ਆਸਟ੍ਰੇਲੀਆ ਵਸਦੇ ਸਾਰੇ ਮੀਡੀਆ ਜਿਹੜੇ ਕਰਮਚਾਰੀ ਨੇ, ਮੀਡੀਆ ਦੇ ਅਦਾਰੇ ਨੇ, ਉਹਨਾਂ ਸਾਰਿਆਂ ਨੂੰ ਇਨਵਾਈਟ ਕਰਾਂਗੇ। ਔਰ ਅੱਜ ਦੇ ਜਿਹੜੇ ਇਹਨਾਂ ਖੇਡਾਂ ਦੀ ਇਨਫੋਰਮੇਸ਼ਨ ਹੈ, ਮੈਂ ਸਭ ਤੋਂ ਪਹਿਲਾਂ ਗੁਜ਼ਾਰਿਸ਼ ਕਰਦਾ ਸਾਡੇ ਅਵਤਾਰ ਸਿੰਘ ਜੀ ਸਿੱਧੂ ਭਾਜੀ, ਜਿਹੜੇ ਕਿ ਪ੍ਰਧਾਨ ਨੇ ਸਾਡੀ ਜਿਹੜੀ ਇਸ ਕਮੇਟੀ ਦੇ, ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਉਹ ਦੋ ਸ਼ਬਦ ਕਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਤੇ ਜਿਹੜੇ ਐਨਜ਼ੈਕ ਵਾਲੇ ਆਏ ਨੇ ਇੱਥੇ, ਏਡੀ ਏਡੀ ਦੂਰੋਂ ਆਏ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਇੱਥੇ ਆਪਣਾ ਟਾਈਮ ਕੱਢ ਕੇ ਆਏ ਨੇ। ਔਰ ਬਾਕੀ ਜਿਹੜੀ ਆ ਕਮੇਟੀ ਆ ਸਾਡੀ, ਤੇ ਕਾਫੀ ਜ਼ੋਰਾਂ ਦੇ ਨਾਲ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਤੇ ਹੋਰ ਜਿਹੜੇ ਫੰਡ ਰੇਜ਼ਿੰਗ ਕਰ ਰਹੇ ਆ, ਅਸੀਂ ਸਾਰਿਆਂ ਨੂੰ ਰਿਕੁਐਸਟ ਕਰਾਂਗੇ ਸਿਡਨੀ ਵਾਲਿਆਂ ਨੂੰ ਕਿ ਵੀ ਜਿੰਨਾ ਵੀ ਹਿੱਸਾ ਪਾ ਸਕਦੇ ਆ, ਮਨ ਧਨ ਆ, ਜਿਹਦਾ ਵੀ ਵੋਲੰਟੀਅਰ ਜਾਂ ਕੁਛ ਵੀ ਆ, ਉਹ ਪਲੀਜ਼ ਆਪਣਾ ਨਾਂ ਲਿਖਾਉਣ, ਜਾਂ ਵੀ ਕੋਈ ਸੇਵਾ ਕਰਨੀ ਚਾਹੁੰਦਾ ਉਹ ਵੀ ਕਰ ਸਕਦਾ ਹੈ। ਤੇ ਹੋਰ ਬਾਕੀ ਜਿੱਦਾਂ ਤੁਹਾਨੂੰ ਦੱਸਿਆ ਹੀ ਆ ਖਹਿਰਾ ਸਾਹਿਬ ਉਹਨਾਂ ਨੇ ਵੀ ਗੇਮਾਂ ਹੋ ਰਹੀਆਂ ਇੱਥੇ ਤੇ ਬੜੇ ਜ਼ੋਰਾਂ ਦੇ ਨਾਲ ਹੋ ਰਹੀਆਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਡੇ ਰਜਿਸਟ੍ਰੇਸ਼ਨ 31 ਜਨਵਰੀ ਵਿੱਚ ਕੰਪਲੀਟ ਹੋ ਗਏ ਸੀਗੇ। 350 teams coming to Sydney. Very excited about that. One of the biggest turnouts that we've had across the Australian Sikh Games.
So that'll be very good for Sydney to host everyone from around the country. We also have teams from New Zealand, we have Canada, Singapore coming along as well, as well as individual athletes, for example, in golf, from around the world as well. So we're very excited about that. In total, at the moment, we have about 5,500 athletes that have put their name down to compete in these games. And that's a big undertaking, and all of the community that you see here have been working very, very hard. We're thankful again for the ANZAC representatives from around the country to come and inspect and help with the preparation for the games. Even today, some really good ideas being shared around, in their experience, what has worked in other games, and some of the things we need to think about. So that's a great example of the whole community, not only in Sydney working together, but from around Australia working together as well, because it's such an important event on our Sikh calendar for our community and for our culture as well. So we're very excited about it. 16 to 18 April, we'll be hosting 350 teams, 5,500 athletes, and countless spectators coming along as well.
Thank you, Michael. ਅਤੇ 20 ਅਪ੍ਰੈਲ 2025, ਸ਼ੁੱਕਰ, ਸ਼ਨੀਚਰ ਤੇ ਐਤਵਾਰ ਲੌਂਗ ਵੀਕਐਂਡ ਤੇ ਇਹ 37ਵੀਂ ਜਿਹੜੀਆਂ ਸਾਲਾਨਾ ਸਿੱਖ ਖੇਡਾਂ ਹੋ ਰਹੀਆਂ। 5,500 ਤੋਂ ਉੱਤੇ ਐਥਲੀਟ ਜਿਹੜੇ ਆ ਰਜਿਸਟਰ ਹੋ ਚੁੱਕੇ ਨੇ। ਐਥਲੈਟਿਕਸ ਤੇ ਜਿਹੜੇ ਇੰਡੀਵਿਜੂਅਲ ਆਈਟਮਸ ਨੇ, ਉਹਨਾਂ ਦੀ ਰਜਿਸਟ੍ਰੇਸ਼ਨ ਓਪਨ ਹੈ। ਔਰ ਇਸ ਤੋਂ ਇਲਾਵਾ ਤਿੰਨਾਂ ਦਿਨਾਂ 'ਚ ਖਿਡਾਰੀਆਂ ਤੋਂ ਇਲਾਵਾ ਇੱਥੇ ਸਿੱਖ ਫੋਰਮ ਸ਼ਨੀਚਰਵਾਰ ਨੂੰ ਹੋ ਰਹੀ ਹੈ, ਜਿਹਦੇ 'ਚ ਸਾਰੇ ਆਸਟ੍ਰੇਲੀਆ 'ਚ ਵਸਦੇ ਸਿੱਖਾਂ ਨੂੰ ਆਪਣੀ ਬੇਨਤੀਆਂ ਨੇ ਕਿ ਉਹ ਸਿੱਖਾਂ ਦੇ ਦਰਪੇਸ਼ ਮਸਲੇ ਨੇ ਜਿਹੜੇ, ਉਹ ਉੱਥੇ ਬਹਿ ਕੇ ਆਪਣੇ ਡਿਸਕਸ ਕਰ ਸਕਦੇ ਨੇ, ਆਉਣ ਵਾਲੇ ਭਵਿੱਖ ਵਿੱਚ ਉਹਨਾਂ ਨੂੰ ਕਿਵੇਂ ਟੈਕਲ ਕਰਨਾ ਉਹਦੇ ਬਾਰੇ ਜਾਂ ਉਹਦੇ ਆਪਣੇ ਆਪ ਵਿੱਚ ਵਿਚਾਰ ਵਟਾਂਦਰੇ ਕਰ ਸਕਦੇ ਨੇ। ਤੇ ਇਸ ਤੋਂ ਇਲਾਵਾ ਇਹ ਜਿਹੜੀ ਜਗ੍ਹਾ ਹੈ, ਮਕਲੇਨ ਸਟਰੀਟ, ਬੈਸ ਹਿੱਲ, ਕ੍ਰੈਸਟ ਸਪੋਰਟਿੰਗ ਕੰਪਲੈਕਸ ਦੀ ਜਗ੍ਹਾ ਹੈ, ਜਿੱਥੇ ਖੇਡਾਂ ਹੋਣ ਜਾ ਰਹੀਆਂ ਨੇ, ਜਿਹੜੀਆਂ ਕਿ ਮੇਨ ਵੈਨਿਊ ਨੇ। ਇਸ ਤੋਂ ਇਲਾਵਾ ਤਿੰਨ ਹੋਰ ਸੈਕੰਡਰੀ ਵੈਨਿਊਜ਼ ਨੇ, ਜਿਨ੍ਹਾਂ ਦੇ ਵਿੱਚ ਇਨਡੋਰ ਜਿਹੜੀ ਵੈਨਿਊ ਆ, ਉਹ ਜਿੱਥੇ ਇਨਡੋਰ ਜਿੰਨੀਆਂ ਵੀ ਸਪੋਰਟਸ ਨੇ, ਜਿਨ੍ਹਾਂ 'ਚ ਵਾਲੀਬਾਲ, ਬਾਸਕਟਬਾਲ, ਨੈਟਬਾਲ ਤੇ ਹੋਰ ਇਨਡੋਰ ਸਪੋਰਟਸ ਹੋਣ ਜਾ ਰਹੀਆਂ ਨੇ, ਉਹਦਾ ਜਾਣਕਾਰੀ ਤੁਹਾਡੇ ਨਾਲ ਹੁਣ ਸਾਂਝੀ ਕਰਦੇ ਜਾਵਾਂਗੇ। ਇਸ ਤੋਂ ਇਲਾਵਾ ਹਾਕੀ ਹੈ ਜਿਹੜੀ, ਕ੍ਰਿਕਟ ਹੈ, ਉਹ ਆਫ ਸਾਈਡ ਜਿਹੜੀਆਂ ਵੈਨਿਊਜ਼ ਨੇ ਉੱਥੇ ਹੋਣ ਜਾ ਰਹੀ ਹੈ। ਤੇ ਖੇਡਾਂ ਤੋਂ ਇਲਾਵਾ ਤਿੰਨੇ ਦਿਨ ਸਿੱਖ ਸੱਭਿਆਚਾਰ ਨਾਲ ਸੰਬੰਧਿਤ ਪ੍ਰਦਰਸ਼ਨੀਆਂ ਲਗਾਈਆਂ ਜਾਣਗੀਆਂ, ਜਿਹਦੇ ਪਾਸ ਸਾਡੇ ਵਾਸਤੇ ਸਤਵੀਰ ਮੰਡ ਔਰ ਉਹਨਾਂ ਦੀ ਪੂਰੀ ਟੀਮ ਹੈ ਜਿਹੜੀ ਉਹ ਆਏ ਹੋਏ ਨੇ ਔਰ ਇੱਥੇ ਡਿਸਪਲੇ ਲਾਇਆ ਜਾਵੇਗਾ। ਇਸ ਤੋਂ ਇਲਾਵਾ ਤਿੰਨੇ ਦਿਨ ਸੱਭਿਆਚਾਰਕ ਸਟੇਜ ਲੱਗੇਗੀ। ਹਰੇਕ ਬੱਚਾ, ਬੱਚੀ, ਧੀ, ਭੈਣ ਜਿਨ੍ਹਾਂ ਨੂੰ ਸੱਭਿਆਚਾਰ ਨਾਲ ਸ਼ੌਂਕ ਹੈ, ਉਹਨਾਂ ਤਿੰਨਾਂ ਦਿਨਾਂ ਵਾਸਤੇ ਖੁੱਲ੍ਹੀਆਂ ਸਟੇਜਾਂ, ਜਿਨ੍ਹਾਂ ਦੇ ਵਿੱਚ ਸੱਭਿਆਚਾਰਕ ਗਤੀਵਿਧੀਆਂ ਹੋਣਗੀਆਂ ਤੇ ਨਾਲ ਦੀ ਨਾਲ ਧਰਮ ਨਾਲ ਸੰਬੰਧਿਤ ਪ੍ਰਦਰਸ਼ਨੀਆਂ ਦੇ ਨਾਲ ਨਾਲ ਢਾਡੀ ਵਾਰਾਂ ਔਰ ਜਿਹਦੇ ਨਾਲ ਨਾਲ ਕਵੀਸ਼ਰੀ ਔਰ ਹੋਰ ਗੱਤਕਾ ਔਰ ਹੋਰ ਬਹੁਤ ਸਾਰੀਆਂ ਇੱਥੇ ਗਤੀਵਿਧੀਆਂ ਤਿੰਨਾਂ ਦਿਨਾਂ 'ਚ ਹੋਣ ਜਾ ਰਹੀਆਂ ਨੇ। ਸੋ ਬੇਨਤੀਆਂ ਨੇ ਕਿ ਟਰਾਂਸਪੋਰਟ ਬਾਰੇ, ਇੱਥੋਂ ਦੀਆਂ ਸਬ ਕਮੇਟੀਆਂ ਬਾਰੇ ਤੇ ਬਾਕੀ ਜਿਹੜੀਆਂ ਜਾਣਕਾਰੀਆਂ ਨੂੰ ਮੀਡੀਆ ਦੇ ਜ਼ਰੀਏ ਤੁਹਾਨੂੰ ਦੱਸਦੇ ਰਵਾਂਗੇ। ਅਸੀਂ ਜ਼ਿਆਦਾ ਇਸ ਨੂੰ ਲੰਬਾ ਨਾ ਕਰਦੇ ਹੋਏ ਇੱਕ ਵਾਰੀ ਫੇਰ ਜਿਹੜੇ ਸਾਡੇ ਆਏ ਹੋਏ ਐਨਜ਼ੈਕ ਦੇ ਮੈਂਬਰ ਨੇ, ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਉਹ ਭੈਣ ਜੀ ਅਮਰ ਗੁਰਾਇਆ ਹੋਰਾਂ ਨੂੰ ਕਿ ਪਲੀਜ਼ ਜੋਤੀ ਗੁਰਾਇਆ ਜੀ ਹੋਰੀ ਦੋ ਸ਼ਬਦ ਕਹਿਣ।
ਦੇਖੋ ਜੀ, ਅੱਜ ਸਾਨੂੰ ਤੇ ਮੇਰੇ ਹਿਸਾਬ ਦੇ ਨਾਲ ਇਹ ਕਹਿੰਦੇ ਹੁੰਦੇ ਆ ਜੀ, ਗੇਮਾਂ ਜਿਹੜੀਆਂ ਆ, ਇਹ ਇਦਾਂ ਦਾ ਇਵੈਂਟ ਵਾ ਕਿ ਇਹਨੂੰ ਤੁਸੀਂ ਐਕਸਪੀਰੀਅੰਸ ਕਰੋਗੇ, ਤੁਸੀਂ ਇਹਨੂੰ ਐਕਸਪਲੇਨ ਨਹੀਂ ਕਰ ਸਕਦੇ ਕਿ ਸਿੱਖ ਗੇਮਾਂ ਹੈ ਕੀ ਹੈ। ਲੋਕਾਂ ਦੁਆਰਾ ਹੀ ਆਰਗੇਨਾਈਜ਼ ਕੀਤੀਆਂ ਜਾਂਦੀਆਂ ਤੇ ਲੋਕਾਂ ਲਈ ਹੀ ਕੀਤੀਆਂ ਜਾਂਦੀਆਂ ਹਨ। ਇਹਦੇ ਲਈ ਕੋਈ ਵੱਡੀ ਕੋਈ ਇੱਦਾਂ ਨਹੀਂ ਹੈਗਾ ਵੀ ਕੋਈ ਏਜੰਸੀ ਹੈ ਜਿਹੜੀ ਆਰਗੇਨਾਈਜ਼ ਕਰਦੀ ਹੈ। ਲੋਕ ਹੀ ਆਰਗੇਨਾਈਜ਼ ਕਰਦੇ ਆ, ਜਿਹੜੇ ਕਿ ਆਮ ਲੋਕ ਆ, ਤੇ ਲੋਕਾਂ ਲਈ ਹੀ ਕਰਦੇ ਆ। ਸੋ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਇਹਨਾਂ ਦੀ ਤਿਆਰੀ ਦੇਖਣ ਆਏ ਸੀ। ਸਿਡਨੀ ਜਿਹੜੀ ਕਮੇਟੀ ਹੈ, ਬਹੁਤ ਹਾਰਡ ਵਰਕ ਕਰ ਰਹੀ ਹੈ ਪਿਛਲੇ ਕੁਝ ਮਹੀਨਿਆਂ ਤੋਂ ਤੇ ਬਹੁਤ ਵੱਡੀਆਂ ਗੇਮਾਂ, ਜਿੱਦਾਂ ਕਿ ਮਾਈਕਲ ਜੀ ਨੇ ਦੱਸਿਆ, 350 ਟੀਮ ਜਿਹੜੀ ਹੈ ਉਹ ਰਜਿਸਟਰ ਹੋ ਚੁੱਕੀ ਹੈ ਤੇ ਇਹ ਹੁਣ ਤੱਕ ਦੀਆਂ ਸਭ ਤੋਂ ਵੱਡੀਆਂ ਗੇਮਸ ਨੇ ਜਿਹੜੀਆਂ ਕਿ ਅੱਜ ਤੱਕ ਦੀਆਂ Sikh Games ਤੋਂ ਮਤਲਬ। ਬਟ ਇਹਦੇ ਨਾਲ ਉਹ ਇਹ ਵੀ ਹੈ ਕਿ ਪੰਜਾਬ ਦੇ ਤੋਂ ਬਾਹਰ ਇਹ ਸਭ ਤੋਂ ਵੱਡੀਆਂ ਸਿੱਖ ਗੇਮ, ਸਿੱਖ ਖੇਡਾਂ ਨੇ, ਜਿਹੜੀਆਂ ਸਿੱਖਾਂ ਦੀਆਂ ਖੇਡਾਂ ਨੇ। ਹੋਰ ਕੰਟਰੀਆਂ 'ਚ ਵੀ ਸਿੱਖ ਬਹੁਤ ਨੇ, ਬਟ ਮੈਨੂੰ ਲੱਗਦਾ ਵੀ ਆਸਟ੍ਰੇਲੀਆ ਵਾਲਿਆਂ ਨੇ ਇਸ ਪਾਸੇ ਵਿੱਚ ਮੱਲ ਮਾਰ ਲਈ ਆ ਕਿ ਇਹ ਜਿਹੜੀਆਂ ਸਭ ਤੋਂ ਵੱਡੀਆਂ ਸਿੱਖਾਂ ਦੀਆਂ ਖੇਡਾਂ ਇਹ ਖੇਡਾਂ ਨੇ। ਤੇ ਬਹੁਤ ਵਧੀਆ ਤਿਆਰੀ ਹੈ ਜੀ। ਤੁਸੀਂ ਹੁੰਮ ਹੁਮਾ ਕੇ ਆਓ। ਜੇ ਤੁਹਾਡੇ ਬੱਚੇ ਖੇਡ ਰਹੇ ਨੇ ਤਾਂ ਵੀ ਆਓ, ਜੇ ਨਹੀਂ ਵੀ ਖੇਡ ਰਹੇ ਤਾਂ ਵੀ ਉਹਨਾਂ ਨੂੰ ਦਿਖਾਓ ਕਿ ਕਿੱਦਾਂ ਸਾਡੀ ਕਮਿਊਨਿਟੀ ਕੀ ਕੁਝ ਕਰ ਰਹੀ ਹੈ। ਵਲੰਟੀਅਰ ਸਾਰੇ ਕੰਮ ਕਰ ਰਹੇ ਨੇ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਮੀਡੀਆ ਦਾ ਵੀ।
100 ਤੋਂ ਵੱਧ ਵਾਲੰਟੀਅਰ ਜਿਹੜੇ ਸਬ ਕਮੇਟੀਆਂ ਵਿੱਚ ਹੈ ਨੇ। ਅਸੀਂ ਇਕੱਲੇ ਇਕੱਲੇ ਦਾ ਨਾਂ ਲੈਣ ਲੱਗੇ ਤੇ ਬਹੁਤ ਵੱਡੀ ਲਿਸਟ ਹੈ। ਅਸੀਂ ਸਾਰਿਆਂ ਦੇ ਧੰਨਵਾਦੀ ਹਾਂ, ਗਾਹੇ ਬਗਾਹੇ ਦੱਸਦੇ ਜ਼ਰੂਰ ਰਵਾਂਗੇ। ਸਾਰੀ ਸੰਗਤ ਨੂੰ ਵੀ ਬੇਨਤੀ ਹੈ ਹੱਥ ਜੋੜ ਕੇ ਵੀ ਜਿਹੜੀ ਵੀ ਸੇਵਾ 'ਚ ਤੁਸੀਂ ਹਿੱਸਾ ਪਾ ਸਕਦੇ ਜੀ, ਇੱਕ ਫਾਰਮ anzac.org website ਦੇ ਉੱਤੇ ਹੈ ਵਾਲੰਟੀਅਰਸ ਦਾ। ਇਸੇ ਤਰ੍ਹਾਂ ਜਿਹੜੀ Australian Sikh Games Sydney ਔਰ Australian Sikh Games Facebook pages ਨੇ, ਉਹਨਾਂ ਦੇ ਉੱਤੇ ਵੀ ਜਿਹੜੇ ਵਾਲੰਟੀਅਰ ਰਜਿਸਟ੍ਰੇਸ਼ਨ ਹੈ ਉਹ ਫਾਰਮ ਸਾਂਝੇ ਕੀਤੇ ਗਏ ਨੇ। ਸੋ ਬੇਨਤੀਆਂ ਨੇ ਕਿ ਉੱਥੇ ਆਪਣੇ ਨਾਂ ਦਰਜ ਕਰਵਾਓ ਔਰ ਇੱਥੇ ਸੇਵਾ ਦਾ ਜਿਹੜਾ ਲਾਹਾ ਲਵੋ। ਤਿੰਨੇ ਦਿਨ ਮੋਢੇ ਨਾਲ ਮੋਢਾ ਜੋੜ ਕੇ ਆਉਣ ਵਾਲੇ ਭਾਈਚਾਰੇ ਨੂੰ, ਬਾਕੀ ਦੇ ਸਾਰੇ ਭਾਈਚਾਰੇ ਨੂੰ ਇਹ ਦੱਸੀਏ ਕਿ ਅਸੀਂ ਜਦੋਂ ਇਕੱਠੇ ਹੋ ਕੇ ਕੰਮ ਕਰਦੇ ਹਾਂ ਤੇ ਉਹ ਫਿਰ ਕਿਸ ਤਰ੍ਹਾਂ ਦਾ ਹੋ ਸਕਦਾ। ਇਹਨਾਂ ਹੀ ਬੇਨਤੀਆਂ ਦੇ ਨਾਲ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹੇ ਸੂਰਮੇ ਨਗਾਰੇ ਚੋਟਾਂ ਮਾਰ ਕੇ, ਹੋ ਵਾਰਨ ਵਾਰੀਆਂ ਤਾਰਨ ਤਾਰੀਆਂ, ਮੈਂ ਬਲਹਾਰੀਆਂ ਸ਼ੇਰ ਜਵਾਨਾਂ ਤੋਂ।
ਚੜ੍ਹੇ ਸੂਰਮੇ ਨਗਾਰੇ ਚੋਟਾਂ ਮਾਰ ਕੇ। ਚੜ੍ਹੇ ਸੂਰਮੇ ਨਗਾਰੇ ਚੋਟਾਂ ਮਾਰ ਕੇ, ਦਿਲ ਮਰਦਾਂ ਦੇ ਮਰਨ ਦਾ ਚਾਅ, ਖੰਡੇ ਖਿੱਚ ਲਏ ਮਿਆਨਾਂ ਵਿੱਚੋਂ ਸਿੰਘਾਂ ਨੇ।
For all types of criminal law, family law, immigration law, conveyancing, and employment matters, please contact Tarandeep Singh on 0470 412 600.